ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਖੰਨਾ ਤੋਂ ਸਾਹਮਣੇ ਆ ਰਹੀ, ਜਿੱਥੇ ਖੰਨਾ ਦੇ ਵਿੱਚ ਪੁਲਿਸ ਮੁਕਾਬਲੇ ਦੌਰਾਨ ਇੱਕ ਖਤਰਨਾਕ ਲੁਟੇਰੇ ਦਾ ਪੁਲਿਸ ਵੱਲੋਂ En/counter ਕੀਤਾ ਗਿਆ। ਮੌਕੇ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ, ਜਿੱਥੇ ਮੌਕੇ ਤੇ ਪੂਰੇ ਨਾਕੇਬੰਦੀ ਜਿਹੜੀ ਹੈ ਕਰ ਦਿੱਤੀ ਗਈ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ ਭਾਰੀ ਪੁਲਿਸ ਫੋਰਸ ਜਿਹੜੀ ਹੈ ਤੈਨਾਤ ਹੈ, ਜਿੱਥੇ ਖੰਨਾ ਦੇ ਵਿੱਚ ਦੇਰ ਸ਼ਾਮ ਜਿਹੜਾ ਇਹ En/counter ਕੀਤਾ ਗਿਆ। ਖੰਨਾ ਵਿੱਚ ਪੁਲਿਸ ਮੁਕਾਬਲੇ ਵਿੱਚ ਖਤਰਨਾਕ ਲੁਟੇਰੇ ਨੂੰ ਗੋਲੀ ਲੱਗਣ ਤੋਂ ਬਾਅਦ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਲੁਟੇਰੇ ਦੀ ਪਛਾਣ ਜਿਹੜੀ ਹੈ ਅਰੁਣ ਕੁਮਾਰ ਪੁੱਤਰ ਜਤਿੰਦਰ ਕੁਮਾਰ ਵਾਸੀ ਜਿਹੜਾ ਹੈ ਕਬਜ਼ਾ ਫੈਕਟਰੀ ਰੋਡ ਖੰਨਾ ਵਜੋਂ ਹੋਈ ਹੈ। ਮੁੱਲਾ ਜਿਹੜਾ ਮੁਲਜ਼ਮ ਹੈ ਅਨੇਕ ਚੋਰੀਆਂ ਜਿਹੜੇ ਨੇ ਕਈ ਚੋਰੀਆਂ ਦੇ ਵਿੱਚ ਨਾਮਜ਼ਦ ਹੈ ਅਤੇ ਲੁੱਟਾਂ ਖੋਹਾਂ ਦੀਆਂ ਜਿਹੜੀਆਂ ਮਾਮਲੇ ਦੇ ਵਿੱਚ ਪਹਿਲਾਂ ਤੋਂ ਹੀ ਲੋੜੀਂਦਾ ਹੈ। ਤਾਂ ਲਗਾਤਾਰ ਇਸ ਲੁਟੇਰੇ ਦੀ ਪੁਲਿਸ ਨੂੰ ਭਾਲ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਹੱਥੇ ਇਹ ਲੁਟੇਰਾ ਜਿਹੜਾ ਇਹ ਲੱਗਿਆ। ਡੀਐਸਪੀ ਅੰਮ੍ਰਿਤਪਾਲ ਸਿੰਘ ਭੱਟੀ ਨੇ ਦੱਸਿਆ ਕਿ ਇੱਕ ਜਿਹੜੀ ਹੈ ਕਾਰਵਾਈ ਦੌਰਾਨ ਸਿਟੀ ਦੋ ਖੰਨਾ ਜਿਹੜੇ ਅਧੀਨ ਆਉਂਦੇ ਜਿਹੜੇ ਮਿਲਟਰੀ ਗਰਾਊਂਡ ਵਿੱਚ ਜਿਹੜੀ ਹੈ ਕੀਤੀ ਗਈ, ਜਿੱਥੇ ਮੁਲ ਮੁਲਜ਼ਮ ਨੇ ਬੱਤੀ ਬੋਰ ਪਿਸਟਲ ਨਾਲ ਪੁਲਿਸ ਤੇ ਗੋਲੀਬਾਰੀ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਉਸ ਨੂੰ ਲੱਤ ਦੇ ਵਿੱਚ ਗੋਲੀ ਲੱਗੀ ਹੈ। ਉਸ ਨੂੰ ਤੁਰੰਤ ਸਿਵਲ ਹਸਪਤਾਲ ਖੰਨਾ ਵਿੱਚ ਦਾਖਲ ਕਰਵਾਇਆ ਗਿਆ। ਸਿਟੀ ਥਾਣਾ ਦੋ ਦੀ ਪੁਲਿਸ ਨੇ ਅਰੁਣ ਕੁਮਾਰ ਵਾਸੀ ਜਿਹੜਾ ਹੈ ਕਬਜ਼ਾ ਫੈਕਟਰੀ ਰੋਡ ਖੰਨਾ ਨੂੰ ਜਿਹੜੇ ਗ੍ਰਿਫਤਾਰ ਕੀਤਾ ਹੈ, ਜੋ ਕਿ ਚੋਰੀ ਦੇ ਮਾਮਲੇ ਦੇ ਵਿੱਚ ਲੋੜੀਂਦਾ ਹੈ ਅਤੇ ਉਸਨੇ ਜਿਹੜਾ ਇਹ ਕਰਤਾਰ ਨਗਰ ਦੇ ਇੱਕ ਘਰ ਦੇ ਵਿੱਚ ਜਿਹੜੀ ਹੈ ਚੋਰੀ ਕੀਤੀ ਸੀ। ਇਸ ਗਰੀਬ ਪਰਿਵਾਰ ਦੀ ਜਿਹੜੀ ਹੈ ਧੀ ਦਾ ਵਿਆਹ ਦਾ ਜਿਹੜਾ ਸਮਾਨ ਸੀ ਉਹ ਸਾਰਾ ਕੁਝ ਲੈ ਕੇ ਫਰਾਰ ਹੋ ਗਿਆ ਸੀ। ਅਰੁਣ ਉੱਥੋਂ ਜਿਹੜੀ ਹੈ ਸਾਰਾ ਸਮਾਨ ਲੈ ਕੇ ਫਰਾਰ ਹੋਇਆ ਸੀ, ਜਦੋਂ ਉਸ ਦੀ ਭਾਲ ਜਿਹੜੀ ਹੈ ਲਗਾਤਾਰ ਜਾਰੀ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਥਾਂ ਤੇ ਪੁਲਿਸ ਵੱਲੋਂ ਜਿਹੜੀ ਹੈ En/counter ਕੀਤਾ ਗਿਆ। ਮੌਕੇ ਤਸਵੀਰਾਂ ਤੁਹਾਨੂੰ ਦਿਖਾ ਰਹੇ, ਜਿੱਥੇ ਭਾਰੀ ਪੁਲਿਸ ਫੋਰਸ ਜਿਹੜੀ ਹੈ ਤੈਨਾਤ ਹੈ। ਇਸੇ ਥਾਂ ਤੇ ਖਤਰਨਾਕ ਜਿਹੜਾ ਲੁਟੇਰਾ ਹੈ ਉਸ ਦਾ ਪੁਲਿਸ ਵੱਲੋਂ En/counter ਕੀਤਾ ਗਿਆ। ਜਵਾਬੀ ਫਾਇਰ ਦੇ ਵਿੱਚ ਜਿਹੜੀ ਹੈ ਲੱਤ ਦੇ ਵਿੱਚ ਗੋਲੀ ਵੱਜੀ ਹੈ। ਪਹਿਲਾਂ ਇਸ ਦੇ ਕੋਲੋਂ ਜਿਹੜੀ ਹੈ ਗੋਲੀ ਚਲਾਈ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਲੱਤ ਵਿੱਚ ਗੋਲੀ ਮਾਰ ਕੇ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਤਸਵੀਰਾਂ ਵਿੱਚ ਦਿਖਾ ਰਹੇ ਹਾਂ ਇਸ ਤੇ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਅੰਮ੍ਰਿਤਪਾਲ ਸਿੰਘ ਭੱਟੀ ਦਾ ਕੀ ਕੁਝ ਕਹਿਣਾ, ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ।
ਕੁਮਾਰ ਜਤਿੰਦਰ ਕੁਮਾਰ ਬਾਪ ਦਾ ਨਾਮ।
ਇਹ ਜੀ ਸਾਡੇ ਕੋਲੇ ਅਰੁਣ ਕੁਮਾਰ ਸਨ of Jatinder Kumar arrest ਕੀਤਾ ਹੋਇਆ ਸੀ ਐਫ ਆਈ ਆਰ ਨੰਬਰ ਬਾਨਵੇਂ ਚ, ਤੇ ਕਾਫੀ ਪੁਰਾਣਾ ਚੋਰ ਹੈ ਇਹ। ਹੁਣ ਵੀ ਪੰਜ ਮਹੀਨੇ ਦੀ ਸਜ਼ਾ ਕੱਟ ਕੇ ਆਇਆ ਇੱਕ ਸੌ ਬਹੱਤਰ ਬਟਾ ਚੌਵੀ ਮੁਕੱਦਮੇ 'ਚ, ਥਾਣੇ ਸਦਰ ਦਾ ਹੀ ਮੁਕੱਦਮਾ ਸੀ। ਜਨਵਰੀ 'ਚ ਇਹ ਬੇਲ ਤੇ ਆਇਆ ਤੇ ਆਉਂਦੇ ਸਾਰ ਇਹਨੇ ਫੇਰ ਆਪਦਾ ਚੋਰੀਆਂ ਦਾ ਤੇ ਸਨੈਚਿੰਗ ਦਾ ਸ਼ੁਰੂ ਕਰਤਾ ਸੀ ਕੰਮ। ਇਹਦੇ ਤੋਂ ਸੱਤ ਅੱਠ ਮੋਬਾਈਲ ਮਿਲੇ ਆ, ਜਿਹੜੇ ਲੋਕਾਂ ਨੇ ਆਪਦੇ ਆਪਦੇ ਮੋਬਾਈਲ ਪਛਾਣ ਵੀ ਕਰ ਲਏ ਆ, ਤੇ ਇਹਨੇ ਘਰਾਂ 'ਚ ਵੀ ਚੋਰੀਆਂ ਕੀਤੀਆਂ ਸੀ ਜਿੱਥੋਂ ਗੋਲਡ ਵਗੈਰਾ ਗਿਆ ਸੀ। ਅੱਜ ਇਹਨੇ ਆਈਓ ਕੋਲੇ ਇਨਕਸ਼ਾਫ ਕੀਤਾ ਵੀ ਮੇਰਾ ਕੁਝ ਗੋਲਡ ਲੁਕੋਇਆ ਹੋਇਆ ਇੱਥੇ ਆਰਮੀ ਗਰਾਊਂਡ ਦੇ ਜਿਹੜੇ ਖੰਡਰ ਹੈ ਇਹਨਾਂ 'ਚ। ਤੇ ਜਦੋਂ ਉਹਨੂੰ ਗੋਲਡ ਦੀ ਰਿਕਵਰੀ ਕਰਨ ਲੈ ਕੇ ਆਏ ਹੈ ਤੇ ਉਹਨੇ ਇੱਥੇ ਇੱਕ ਆਪਦਾ ਬੱਤੀ ਬੋਰ ਪਿਸਟਲ ਲੁਕੋਇਆ ਹੋਇਆ ਸੀ। ਉਹਨੇ ਉਹ ਪਿਸਟਲ ਕੱਢ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰਤੀ। ਪੁਲਿਸ ਪਾਰਟੀ ਨੇ ਵੀ ਫਾਇਰ ਕੀਤਾ, ਜਿਹੜਾ ਉਹਦੇ ਇੱਕ ਲੱਤ 'ਚ, ਸੱਜੀ ਲੱਤ 'ਚ ਲੱਗਿਆ। ਉਹਨੂੰ ਇਲਾਜ ਲਈ ਸਿਵਲ ਹਸਪੀਟਲ ਭੇਜਿਆ। ਇੱਕ ਅਸੀਂ ਇੱਥੋਂ ਹੁਣ ਨਵੀਂ ਐਫ ਆਈ ਆਰ ਉਹਦੇ ਤਿੰਨ ਸੌ ਸੱਤ ਹੀ ਦੇ ਰਹੇ ਹਾਂ।
ਕਿੰਨੇ ਕੁ ਮੁਕੱਦਮੇ ਦਰਜ ਨੇ ਤੇ?
ਇਹਦੇ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਇੱਕ ਤਾਂ ਸਾਡੇ ਸਦਰ ਖੰਨੇ ਦਾ ਹੀ ਮੁਕੱਦਮਾ ਦਰਜ ਹੈ। ਹੁਣ ਸਾਨੂੰ ਪਤਾ ਲੱਗ ਰਿਹਾ ਵੀ ਇਹ ਜਲੰਧਰ ਵੀ ਵਾਰਦਾਤਾਂ ਕਰਦਾ ਰਿਹਾ, ਸਮਰਾਲੇ ਵੀ ਕੀਤੀਆਂ। ਉਹ ਇਹਦੀ ਹੁਣ ਜਦੋਂ ਥੋੜਾ ਠੀਕ ਹੁੰਦਾ, ਇੰਟਰੋਗੇਸ਼ਨ ਚੱਲੂਗੀ, ਪਾਇਸ ਤੇ ਚੈੱਕ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਉਸ ਦਾ।
ਆਪਣੇ ਕਿਸੇ ਪੁਲਿਸ ਮੁਲਾਜ਼ਮ ਤਾਂ ਨਹੀਂ ਕੋਈ ਸੱਟ ਫੇਟ ਲੱਗੀ ਜਾਂ ਗੋਲੀ ਦੀ?
ਨਹੀਂ ਜੀ, ਉਹ ਸੱਟ ਤੋਂ ਬਚ ਗਿਆ। ਉਹਨੇ ਇੱਕੋ ਹੀ ਗੋਲੀ ਹਜੇ ਗੋਲੀ ਚਲਾਈ ਸੀ ਜਿਹੜੀ ਕੰਧ 'ਚ ਲੱਗੀ ਹੈ।
ਲੇਟੈਸਟ ਵਾਰਦਾਤ ਤੇ ਕਿਹੜੀ ਕੀਤੀ ਸੀ ਉਸਨੇ ਜੀ?
ਇਹਨੇ ਇੱਥੇ ਇੱਕ ਘਰ ਚੋਰੀ ਕੀਤੀ ਸੀ, ਉਹ 'ਚ ਕਾਫੀ ਗੋਲਡ ਵਗੈਰਾ ਚਲਾ ਗਿਆ ਸੀ। ਉਸੇ ਗੋਲਡ ਦੀ ਰਿਕਵਰੀ ਕਰਾਉਣ ਲੈ ਕੇ ਆਇਆ ਸੀ ਸਾਨੂੰ।
ਇਹਦੇ ਹੋਰ ਵੀ ਸਾਥੀ ਹੋ ਸਕਦੇ ਨਾਲ ਲੈ ਜੀ?
ਬਿਲਕੁਲ ਜੀ, ਉਹ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ।
ਤੇ ਹੁਣ ਸਰ ਉਹਦੇ ਲੱਤ ਇੱਕੋ ਗੋਲੀ ਲੱਗੀ ਲੱਤ ਜੀ?
ਹਾਂਜੀ, ਉਹਦੇ ਹਜੇ ਫਿਲਹਾਲ ਇੱਕੋ ਹੀ ਚੱਲੀ ਹੈ।